ਅੱਜ ਆਪਾਂ ਤੁਹਾਨੂੰ ਲਾਈਨਿੰਗ ਵਾਲੀ ਕਮੀਜ਼ ਦੀ ਕਟਾਈ ਦੱਸਦੇ ਹਾਂ ਜੀ। ਆ ਮੈਂ ਕਮੀਜ਼ ਦੇ ਪੀਸ ਲਾ ਲਏ ਸੀ ਜੀ। ਇਹਦੇ ਇਹ ਅੱਗੇ ਵਾਲਾ ਫਰੰਟ ਆ ਜੀ, ਆਹ ਪਿਛਲਾ ਬੈਕ ਵਾਲਾ ਫਰੰਟ ਆ ਜੀ। ਤੁਸੀਂ ਥੋੜਾ ਜਿਹਾ ਪ੍ਰੈਸ ਕਰਕੇ ਚੰਗੀ ਤਰ੍ਹਾਂ ਕੱਟ ਲੈਣਾ ਜੀ ਇਹਨੂੰ। ਹੁਣ ਇਹਨੂੰ ਆਪਾਂ ਇਸ ਤਰ੍ਹਾਂ ਵਸਾ ਲਾਂਗੇ ਜੀ ਉਲਟਾ ਕਰਕੇ। ਹੁਣ ਆਹ ਆਪਣੇ ਕੋਲੇ ਲਾਈਨਿੰਗ ਆ ਜੀ ਇਹਦੇ ਵਿੱਚ, ਇਹ 'ਚ ਕੱਲੀ ਅੰਡਰ ਸ਼ਰਟ ਵਾਂਗੂ ਲਾਈਨਿੰਗ ਲਾਉਣੀ ਆ, ਬਾਜੂ 'ਚ ਆਪਾਂ ਲਾਈਨਿੰਗ ਲਾਉਣੀ ਨਹੀਂ। ਇਹ ਸੀ ਥੋੜੀ ਜਿਹੀ ਕਾਂਚ ਧੋਤੀ ਸੀ ਜੀ ਪਹਿਲਾਂ, ਧੋ ਕੇ ਤੋਂ ਬਾਅਦ ਪ੍ਰੈਸ ਮਾਰ ਲਈ ਸੀ ਤੇ ਹੁਣ ਇਹਨੂੰ ਆਪਾਂ ਲਾਉਣਾ ਜੀ। ਇਧਰਲਾ ਕਾਣ ਵਾਲਾ ਹਿੱਸਾ ਛੱਡ ਦਿਆਂਗੇ, ਫਿਰ ਵਧੀਆ ਸੈਟਿੰਗ 'ਚ ਲਾਈਨਿੰਗ ਆ ਜਾਂਦੀ ਹੈ ਜੀ ਸਾਰੀ। ਇਹਨਾਂ ਦੀ ਆਪਾਂ ਤੁਹਾਨੂੰ ਕਮੀਜ਼ ਦੀ ਹੈ ਜੀ ਲੰਬਾਈ ਤਰਤਾਲੀ ਇੰਚ, ਤੁਹਾਨੂੰ ਆਪਾਂ ਮੇਜ਼ਰਮੈਂਟ ਦਿਖਾਉਣੇ ਆ ਜੀ ਸਾਰਾ। ਇਹ ਵਾਲਾ ਇਹਦਾ ਮੇਜ਼ਰਮੈਂਟ ਹੈ ਜੀ। ਆਹ ਸੀ ਜੀ ਕਮੀਜ਼, ਲੰਬਾਈ ਤਰਤਾਲੀ, ਹਿੱਪ ਸਾਢੇ ਤੇਈ, ਘੇਰਾ ਸਾਢੇ ਤੇਈ, ਛਾਤੀ ਬਾਈ, ਕਮਰ ਸਾਢੇ ਵੀਹ, ਫਿਟਿੰਗ ਸੋਲਾਂ, ਗਲਾ ਪਿਛਲਾ ਅੱਗੇ ਵਾਲਾ ਸਵਾ ਸੱਤ ਆ, ਬੈਕ ਵਾਲਾ ਛੇ ਆ। ਅੱਗੇ ਆਪਾਂ ਪਲੇਟਾਂ ਪਾਉਣੀਆਂ, ਤੁਹਾਨੂੰ ਸਾਰਾ ਕੁਝ ਦੱਸਾਂਗੇ ਜੀ ਇਹਦੇ ਵਿੱਚ। ਇਹ ਸੀ ਆਪਣੇ ਕੋਲੇ ਸਾਢੇ ਤੇਈ ਇਹਦੀ ਹਿੱਪ ਜੀ, ਘੇਰਾ ਵੀ ਓਨਾ ਹੀ ਆ ਜੀ ਇਹਨਾਂ ਦਾ। ਤੇ ਸਾਢੇ ਤੇਈ ਦੇ ਵਿੱਚ ਜੀ ਇਹ 'ਚ ਕੋਈ ਪਾਈਪਿੰਗ ਵਗੈਰਾ ਕੁਛ ਨਹੀਂ ਲਾਉਣਾ ਜੀ। ਇਹਨਾਂ ਦਾ ਆਪਾਂ ਤਿੰਨ ਇੰਚ ਵੱਧ ਲਵਾਂਗੇ ਜੀ। ਸਾਢੇ ਤੇਈ ਦੇ ਵਿੱਚ ਤਿੰਨ ਇੰਚ ਪਾਈ ਜੀ ਸਤਾਈ, ਸਾਢੇ ਛੱਬੀ ਜੀ। ਹੁਣ ਆਪਾਂ ਸਤਾਈ ਇੰਚ ਲਾ ਲਾਂਗੇ ਜੀ ਇਹਨੂੰ, ਜਿਹੜਾ ਬਚਦਾ ਹੋਇਆ ਇੱਧਰ ਨੂੰ ਆ ਕਰ ਲਾਂਗੇ। ਆਹ ਕਾਣ ਵਾਲਾ ਆਪਾਂ ਛੱਡ ਦਾਂਗੇ ਇੱਧਰੋਂ। Is equal to ਧੋਤੇ ਤੋਂ ਬਹੁਤ ਬਹੁਤ ਜ਼ਿਆਦਾ ਕਾਣ ਪੈ ਜਾਂਦਾ ਜੀ ਇਹਦੇ ਵਿੱਚ। ਹੁਣ ਆਪਾਂ ਸਤਾਈ ਇੰਚ ਕਰ ਲੈਣਾ ਜੀ ਇਹਦੀ। ਕੱਲੇ ਕਮੀਜ਼ ਕਮੀਜ਼ ਚ ਲਾਈਨਿੰਗ ਅੰਡਰ ਸ਼ਰਟ ਵਾਂਗੂ ਲਾਉਣੀ ਜੀ। ਲਾਈਨਿੰਗ ਕਟਾਈ ਕਰਨ ਦਾ ਸੌਖਾ ਤਰੀਕਾ ਜੀ ਇਹ। ਨਾਲੇ ਇਸ ਨਾਪ ਦਾ ਸੂਟ ਬਣਾਉਂਗੇ ਜੀ, ਬਿਲਕੁਲ ਸਹੀ ਨਾਪ ਤੇ ਆਊਗੀ। ਸਤਾਈ ਜਿਹੜਾ ਕਾਨ ਕੂਨ ਹੈ ਸਾਰਾ ਇੱਧਰ ਨਿਕਲ ਜੂਗਾ। ਲਓ, ਇਹਦੀ ਆ ਭਾਣ ਬਣਾ ਦੇਣੀ ਹੈ ਇੱਥੋਂ ਸਹੀ ਹੋ ਜੀ। ਇਹਨੂੰ ਵੀ ਇਸ ਤਰ੍ਹਾਂ ਜੀ।
ਇਹਨੂੰ ਵੀ ਇਸ ਤਰ੍ਹਾਂ ਹੀ ਦੱਬ ਲੈਣਾ ਜੀ। ਹੁਣ ਆਪਾਂ ਜਿਹੜਾ ਪਿਸਲਾ ਇਧਰ ਕਮੀਜ਼ ਦਾ ਪੀਸ ਲਾ ਕੇ ਰੱਖਿਆ ਸੀ, ਉਹ ਕਰ ਲੈਣਾ ਜੀ। ਇਹ ਆਪਣੇ ਕੋਲ ਪਲੇਨ ਕੱਪੜਾ, ਇਹਦਾ ਤਾਂ ਕਿੱਧਰੇ ਮਰਜ਼ੀ ਹੋਇਆ। ਫੁੱਲ ਵਾਲਾ ਪੀਸ ਦਾ ਆਪਾਂ ਦੇਖ ਕੇ ਮੂੰਹ ਰੱਖਣਾ ਹੁੰਦਾ ਜੀ। ਇਹ ਇਸ ਤਰ੍ਹਾਂ ਰੱਖ ਲਾਂਗੇ ਜੀ। ਇਹਦੇ ਨਾਲ ਵਿਦ ਲਾਈਨਿੰਗ ਦਾ ਕਰ ਦਿਆਂਗੇ ਜੀ। ਚਾਹੇ ਲਾਈਨਿੰਗ ਉੱਪਰਲੇ ਪਾਸੇ ਕਰ ਲਓ, ਉਹ ਪੀਸ ਆਪਾਂ ਚਾਰੇ ਧਰਾਂਗੇ, ਚਾਹੇ ਆ ਨੀਚੇ ਕਰ ਲਓ, ਉਹ ਤੁਹਾਡੀ ਕੋਈ ਗੱਲ ਨਹੀਂ, ਉਹਦੀ ਤਾਂ ਉਹ ਤੁਹਾਡੀ ਮਰਜ਼ੀ ਹੈ। ਹੁਣ ਆਹ ਕਰ ਲਾਂਗੇ ਜੀ ਆਪਾਂ। ਇਹ ਕਿਸੇ ਕਸਟਮਰ ਦਾ ਸੂਟ ਸੀ ਜੀ, ਇਹਦਾ ਮੇਜ਼ਰਮੈਂਟ ਮੈਂ ਤੁਹਾਨੂੰ ਦਿਖਾਇਆ ਜੀ। ਕੋਲ ਇੰਨਾ ਕੁ ਐਕਸਟਰਾ ਕੱਪੜਾ ਸੀ ਵਾਧੂ, ਇਹ ਕੱਟਤਾ ਜੀ ਆਪਾਂ। ਹੁਣ ਇਹਦੇ ਤੋਂ ਅਲੱਗ ਪੀਸ ਕਰ ਲੈਣਾ। ਤੁਸੀਂ ਕਰਨਾ ਜੀ, ਇਹਨੂੰ ਅੱਧ ਕਰ ਲੈਣਾ ਇਹਦਾ, ਇਸ ਤਰ੍ਹਾਂ ਹੀ ਮੋੜ ਲੈਣਾ ਜੀ। ਇਹਨੂੰ ਚੰਗੀ ਤਰ੍ਹਾਂ ਵਸਾ ਲੈਣਾ ਜੀ ਆਪਾਂ। ਹੁਣ ਇਹਦੇ ਉੱਪਰ ਆ ਪੀਸ ਵਸਾ ਲਾਂਗੇ। ਲਓ ਜੀ, ਸਾਰਾ ਸੈੱਟ ਹੋ ਗਿਆ ਜੀ ਆਪਣਾ। ਇਹ ਆ ਜਿਹੜੀ ਬਾਅਦ ਘਾਟ ਵਾਲੀ ਹੈ ਜੀ, ਇਹ ਉੱਪਰ ਵੀ ਲਿਜਾ ਸਕਦੇ ਹੋ, ਨਹੀਂ ਇੱਥੇ ਆਪਾਂ ਸਿਉਣ ਲਾ ਕੇ ਜੀ ਬਰਾਬਰ ਕਰ ਦਿਆਂਗੇ, ਵਧੀਆ ਸੈੱਟ। ਆ ਜਿਹੜਾ ਅੱਗੇ ਨੀਚੇ ਹੋ ਗਿਆ ਜੀ, ਇਹ ਆਪਾਂ ਪ੍ਰੋਪਰ ਪੂਰਾ ਕਰ ਲੈਣਾ। ਇਹਨਾਂ ਦਾ ਤੀਰਾ ਜੀ ਆਪਣੇ ਕੋਲੇ ਸੱਤ ਸੱਤ ਹੀ ਹੈ ਜੀ, ਇਹਨਾਂ ਦੀ ਬਾਈ, ਤੀਰਾ ਸੱਤ ਆ ਜੀ। ਅੱਗੇ ਆਪਾਂ ਇਹਦਾ ਬਾਕਸ ਲਾਵਾਂਗੇ ਜੀ ਸਾਢੇ ਸੱਤ, ਸੱਤ ਦੇ ਵੀ ਲੈ ਸਕਦੇ ਹੋ, ਸਾਢੇ ਸੱਤ ਦਾ ਵੀ, ਦੋਨਾਂ 'ਚ ਹੀ ਵਧੀਆ ਨਿਕਲ ਆਉਂਦਾ ਜੀ, ਕੋਈ ਉਹ ਨਹੀਂ ਹੁੰਦਾ ਜੀ।
ਤੀਰਾ ਜੀ ਆਪਾਂ ਸੱਤ ਲੈ ਲਿਆ, ਇੱਥੋਂ ਵੀ ਆਪਾਂ ਸੱਤ ਦੇਖਣਾ ਜੀ। ਅੱਗੇ ਸੱਤ ਦੀ ਆਪਾਂ ਕੱਟ ਪਾਤੀ ਜੀ। ਹੁਣ ਇਹਨੂੰ ਆਪਾਂ ਦੋ ਪੀਸਾਂ ਨੂੰ ਇਕੱਠਾ ਕਰ ਦਿਆਂਗੇ। ਹੁਣ ਆਪਾਂ ਇਹਦੀ ਬੈਕ ਗਲੇ ਦੀ ਕੱਟ ਪਾ ਦੇਣੀ ਜੀ। ਇਹਨਾਂ ਦਾ ਛੇ ਹੈ ਜੀ ਪਿਛਲਾ ਗਲਾ, ਇਹ ਆਪਾਂ ਸਵਾ ਦੋ, ਇੱਥੋਂ ਵੀ ਆਪਾਂ ਸਵਾ ਦੋ ਜੀ। ਬਿਲਕੁਲ ਇਸ ਤਰ੍ਹਾਂ ਨਿਸ਼ਾਨੀ ਬਣਾ ਲਓ ਜੀ। ਬਾਕੀ ਕੈਂਚੀ ਨਾਲ ਵਧੀਆ ਸੈੱਟ ਗਲਾਈ ਲਿਆ। ਲਓ ਜੀ, ਹੁਣ ਤੁਹਾਨੂੰ ਆਈ ਤੇ ਦੱਸਦੇ ਹਾਂ ਜੀ, ਇੱਧਰਲੇ ਪਾਸੇ ਵੀ ਇਹਦੇ ਵਿੱਚ ਨਿਸ਼ਾਨੀ ਉਵੇਂ ਹੀ ਦਿਸਣਗੀਆਂ ਜੀ। ਤੁਸੀਂ ਇਸ ਤਰ੍ਹਾਂ ਹੀ ਨਿਸ਼ਾਨੀ ਲਾ ਸਕਦੇ ਹੋ ਦੂਸਰੇ ਪਾਸੇ ਲਾਈਨਿੰਗ ਵਾਲੇ ਸੂਟ 'ਚ। ਆਓ ਜੀ, ਆਊਗੀ। ਹੁਣ ਇਹਨੂੰ ਖੋਲ ਕੇ ਤੁਸੀਂ ਸਿਲਾਈ ਮਸ਼ੀਨ ਤੇ ਵੀ ਕੱਚਾ ਕਰ ਸਕਦੇ ਹੋ ਜੀ। ਮੈਂ ਸਟੈਪਲੇਜ਼ਰ ਯੂਜ਼ ਕਰਦੀ ਹੁੰਦੀ ਹਾਂ ਜੀ, ਸਟੈਪਲੇਜ਼ਰ ਨਾਲ ਵੀ ਯੂਜ਼ ਕਰ ਸਕਦੇ ਹੋ, ਸੂਈ ਨਾਲ ਵੀ ਤੁਸੀਂ ਪੱਕਾ ਕਰ ਸਕਦੇ ਹੋ। ਬਸ ਇਸ ਤਰ੍ਹਾਂ ਲਾਈਨਿੰਗ ਨੂੰ ਅਟੈਚ ਕਰ ਸਕਦੇ ਹੋ ਜੀ ਤੁਸੀਂ। ਇਸ ਤਰ੍ਹਾਂ ਲਾਈਨਿੰਗ ਕੱਟੇ ਤਾਂ ਬਿਲਕੁਲ ਠੀਕ ਹੈ, ਜਮਾਂ ਪੂਰੀ ਪਰਫੈਕਟ ਆਊ ਜੀ। ਜੇ ਤੁਹਾਨੂੰ ਮੇਰੀ ਕਟਾਈ ਠੀਕ ਲੱਗੀ ਜੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਇਸ ਤਰ੍ਹਾਂ ਤੁਸੀਂ ਸੂਟ ਦੀ ਕਟਿੰਗ ਕਰੋਗੇ ਇੰਨੇ ਨਾਪ ਦੀ ਜੀ, ਬਿਲਕੁਲ ਜਮਾਂ ਸਹੀ ਆਊਗੀ, ਓਕੇ ਕਟਿੰਗ ਹੋਊਗੀ। ਹੁਣ ਆਪਾਂ ਇੱਦਾਂ ਹੀ ਇੱਧਰਲੇ ਪਾਸੇ ਵੀ ਨਿਸ਼ਾਨੀ ਲਾ ਲਾਂਗੇ ਜੀ ਪਲੇਟ ਦੀ। ਇਹ ਆਪਾਂ ਤੇਰਾਂ ਇੰਚ ਤੇ ਪਾਈ ਸੀ ਇਹਨਾਂ ਦੀ ਪਲੇਟ ਜੀ, ਸਾਢੇ ਤਿੰਨ। ਤੁਹਾਨੂੰ ਕੋਈ ਦਿੱਕਤ ਨਹੀਂ ਆਊ ਇਸ ਤਰ੍ਹਾਂ ਲਾਈਨਿੰਗ ਕੱਟਣ ਨਾਲ ਜੀ, ਸੌਖੇ ਤਰੀਕੇ ਨਾਲ ਕੱਟੀ ਜਾਂਦੀ ਹੈ ਜੀ। ਹੁਣ ਇਹਦਾ ਤੁਸੀਂ ਇੱਧਰਲਾ ਪੀਸ ਵੀ ਦੇਖ ਸਕਦੇ ਹੋ ਜੀ। ਉਵੇਂ ਉਵੇਂ ਤੁਹਾਨੂੰ ਡਾਰਕ ਕਰ ਲਿਆ ਕਰੋ, ਇੱਕ ਪਾਸੇ ਉੱਧਰ ਚੌਕ ਜੀ, ਇੱਧਰਲੇ ਪਾਸੇ ਜਮਾਂ ਉਵੇਂ ਨਿਸ਼ਾਨੀ ਦਿਸਣ ਲੱਗ ਜੂਗੀ। ਇਹਦਾ ਵੀ ਤੁਸੀਂ ਇਸ ਤਰ੍ਹਾਂ ਖੋਲ ਕੇ ਪੀਸ ਜੀ ਅਟੈਚ ਕਰ ਦਿਓ ਜੀ। ਸਿਲਾਈ ਮਸ਼ੀਨ ਤੇ ਜੀ ਇਹਦੀ ਕੱਚਾ ਪਾਉਣਾ ਜੀ ਉਹਦੇ ਨਾਲ ਪਾ ਲਓ ਜੀ, ਸੂਈ ਨਾਲ ਪਾਉਣਾ ਸੂਈ ਨਾਲ ਪਾ ਲਓ ਜੀ। ਮੈਂ ਤੁਹਾਨੂੰ ਆਪਣੇ ਤਰੀਕੇ ਨਾਲ ਵੀ ਦੱਸ ਦੂੰ ਜੀ, ਮੈਂ ਸਟੈਪਲੇਜ਼ਰ ਯੂਜ ਕਰਦੀ ਹਾਂ, ਉਹ ਵੀ ਤੁਹਾਨੂੰ ਅਗਲੀ ਵੀਡੀਓ 'ਚ ਦੱਸੂੰ ਜੀ ਜ਼ਰੂਰ।
ਧੰਨਵਾਦ ਜੀ।